ਤੇ ਜਿੰਨੇ ਵੀ ਮੈਂ ਕਿਹਾ ਮੇਰੇ ਮੈਨੂੰ ਪਿਆਰ ਕਰਦੇ ਆ, ਮੈਨੂੰ ਚਾਹਣ ਵਾਲੇ ਆ, ਮੈਂ ਕਿਹਾ ਮੇਰੀ ਆਹ ਵਾਲੀ ਰੀਲ ਮੈਂ ਕਿਹਾ ਤੇ ਬਾਈ ਗੁਲਾਬ ਸਿੱਧੂ ਤੱਕਰ ਪਹੁੰਚਾ ਦਿਓ। ਤੇ ਮੈਂ ਕਿਹਾ ਵੀ ਬਾਈ ਗੁਲਾਬ ਸਿੱਧੂ ਮੇਰੀ ਰੀਲ ਤੇ ਕਮੈਂਟ ਕਰੇ, ਤੇ ਮੈਂ ਕਿਹਾ ਮੈਂ ਉਹਦਾ ਕਮੈਂਟ ਪਿੰਨ ਕਰੂੰਗੀ ਬਾਈ ਦਾ। ਤੇ ਉਹ ਰੀਲ ਪਾਈ ਨੂੰ ਕਾਫੀ ਦਿਨ ਹੋ ਗਏ ਸੀਗੇ, ਤੇ ਕਿਤੇ ਕੁਦਰਤੀ ਹਨਾ ਬਾਈ ਕੋਲੇ ਬਾਗੀ ਉਹ ਰੀਲ ਕਿਸੇ ਨੇ ਪਹੁੰਚਾਤੀ, ਤੇ ਉਹਨਾਂ ਨੇ ਭਰਾਵਾ ਮੇਰੀ ਰੀਲ ਤੇ ਨਾ ਕਮੈਂਟ ਮਾਰਤਾ ਵੀ ਮੇਰੀ ਭੈਣ ਜੰਮਦੀ ਵਸਦੀ ਰਵੇ। ਲੈ ਇੱਕ ਰੀਲ ਤੇ ਕਿਉਂ ਭੈਣੇ, ਕਹਿੰਦਾ ਦੱਸੋ ਕਿੰਨੀਆਂ ਰੀਲਾਂ ਤੇ ਮੈਂ ਕਮੈਂਟ ਕਰਾਂ। ਬਾਈ ਮੈਂ ਕਹਿੰਦੀ ਆ ਨਾ ਵੀ ਉਸ ਦਿਨ ਮੈਂ ਜਦੋਂ ਕਮੈਂਟ ਰਾਤ ਨੂੰ ਆਇਆ ਬਾਈ ਦਾ, ਮੈਂ ਜਦੋਂ ਵੇਖਿਆ ਮੈਂ ਕਿਹਾ ਕਮੈਂਟ ਕਿਹਨੇ ਕੀਤਾ, ਮੈਨੂੰ ਤਾਂ ਬਾਈ ਦੀ ਆਈਡੀ ਦਾ ਪਤਾ ਨਹੀਂ ਸੀਗਾ। ਮੈਂ ਬੇਟੇ ਨੂੰ ਪੜ੍ਹਾਇਆ, ਕਹਿੰਦਾ ਮੰਮੀ ਕਹਿੰਦਾ ਬਾਈ ਨੇ ਕੀਤਾ, ਕਹਿੰਦਾ ਗੁਲਾਬ ਸਿੱਧੂ ਨੇ। ਫੇਰ ਬਾਈ ਮੈਂ ਕਦੇ ਕੋਠੇ ਤੇ ਰਾਤ ਨੂੰ, ਗਰਮੀ ਜਿਹੀ ਦਾ ਟਾਈਮ ਸੀਗਾ, ਮੈਂ ਕਦੇ ਕੋਠੇ ਤੇ ਕਦੇ ਥੱਲੇ, ਕਦੇ ਕੋਠੇ ਤੇ ਕਦੇ ਥੱਲੇ। ਫੇਰ ਮੇਰਾ ਧਰਤੀ ਵੀ ਜਾਣੀ ਧਰਤੀ ਪੈਰ ਨਹੀਂ ਲੱਗਿਆ, ਮੈਨੂੰ ਇੰਨੀ ਖੁਸ਼ੀ ਹੋਈ, ਇੰਨਾ ਚਾਅ ਚੜਿਆ। ਫਿਰ ਮੈਂ ਰੀਲ ਬਣਾ ਕੇ ਪਾਤੀ, ਮੈਂ ਕਿਹਾ ਫਰੈਂਡ, ਮੈਂ ਕਿਹਾ ਅੱਜ ਤਾਂ ਮੈਂ ਕਿਹਾ ਪੁੱਛੋ ਹੀ ਨਾ, ਮੈਂ ਕਿਹਾ ਮੇਰੇ ਭਰਾ ਨੇ, ਮੈਂ ਕਿਹਾ ਮੇਰੇ ਗੁਲਾਬ ਸਿੱਧੂ ਵੀਰੇ ਨੇ ਮੈਨੂੰ ਕਮੈਂਟ ਕੀਤਾ, ਤੇ ਉਹਨੇ ਭਰਾਵਾ ਉਹ ਰੀਲ ਤੇ ਫੇਰ ਕਮੈਂਟ ਕਰਤਾ।
ਅੱਛਾ, ਗੁਲਾਬ ਸਿੱਧੂ ਨੇ।
ਫੇਰ ਤਾਂ ਮੈਂ ਕਹਿੰਨੀ ਕਿਰਨਾ ਕਿਰਨਾ ਤਾਂ ਪਹਿਲਾਂ ਹੀ ਅੰਬਰਾਂ 'ਚ ਉੱਡਦੀ ਸੀਗੀ, ਫੇਰ ਤਾਂ ਜਮਾਂ ਹੀ ਮੈਂ ਕਹਿੰਨੀ ਚੱਕ ਤੇ ਫੱਟੇ।
ਕਮਲੀ ਹੋ ਗਈ। ਹਾਂ।
ਤੇ ਮੁੜ ਕੇ ਫਿਰ ਦੂਜੇ ਦਿਨ ਉਹ ਸਵੇਰ ਨੂੰ ਮੈਨੂੰ ਨਾ ਵੀ ਮੈਂ ਭਰਾਵਾ ਸਿੱਧੀ ਜੀ ਗੱਲ ਆ, ਮੈਂ ਤਾਂ ਮਾਤਾ ਨੂੰ ਮੰਨਦੀ ਆ, ਕਾਲੀ ਮਾਤਾ ਨੂੰ ਮੈਂ ਬਾਹਲਾ ਮੰਨਦੀ ਆ ਨਜਾਇਜ਼।
ਹੂੰ ਹੂੰ ਹੂੰ
ਤੇ ਮੇਰੇ ਮਨ ਦੇ ਵਿੱਚ ਤਮੰਨਾ ਸੀ ਵੀ ਬਾਈ ਨਾ ਸਾਨੂੰ ਅਹ, ਸਾਡੇ ਨਾਲ ਗੱਲ ਕਰੇ ਕਿਵੇਂ ਨਾ ਕਿਵੇਂ ਫੋਨ ਤੇ। ਤੇ ਸਵੇਰ ਨੂੰ ਨਾ ਮੈਂ ਪਤਾ ਨਹੀਂ ਖਣੀ ਕੋਈ ਸਬਜ਼ੀ ਕੱਟੀ ਜਾਂਦੀ ਆ ਇੱਥੇ ਬੈਠੀ, ਤੇ ਮੈਂ ਉਹਨਾਂ ਦੀ ਆਈਡੀ ਫਰੋਲੀ ਤੇ ਉੱਤੇ ਨੰਬਰ ਪਾਇਆ ਹੋਇਆ ਉਹਨਾਂ ਦਾ, ਤੇ ਮੈਂ ਵੀ ਫੋਨ ਲਾ ਲਿਆ, ਫੋਨ ਲਾ ਲਿਆ ਤੇ ਫੋਨ ਨਾ ਉਹਨਾਂ ਦੇ ਕਿਸੇ ਕੋਈ ਮੁੰਡਾ ਹੈਗਾ ਖਣੀ ਜੌਂਡੀ, ਪਤਾ ਨਹੀਂ ਖਣੀ ਕੀ ਕਹਿੰਦੇ ਵੀਰੇ ਨੂੰ, ਮੈਨੂੰ ਇੰਨਾ ਨਹੀਂ ਪਤਾ।
ਹੂੰ
ਤੇ ਉਹਨੇ ਕਿਤੇ ਉਹਨਾਂ ਨੂੰ ਪਹਿਲਾਂ ਕਿਹਾ ਕੋਈ ਹੋਣਾ ਹਨਾ, ਮੈਨੂੰ ਉਹਨੇ ਪਹਿਲਾਂ ਹੀ ਕਿਹਾ ਸੀ ਬਾਈ ਨੇ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਤੂੰ ਝਿਜਕਣਾ ਨਹੀਂ, ਮੈਂ ਤੇਰਾ ਛੋਟਾ ਵੀਰ ਆ, ਤੂੰ ਮੇਰੇ ਤੋਂ ਮੰਗ ਲੈਣੀ ਆ, ਤੂੰ ਐਂ ਨਹੀਂ ਕਹਿਣਾ ਵੀ ਨਹੀਂ, ਵੀ ਸੰਗਣਾ ਨਹੀਂ।
ਹੂੰ ਹੂੰ
ਤੇ ਭਰਾਵਾ ਮੈਂ ਤਾਂ ਸਵੇਰ ਨੂੰ ਵੈਸੇ ਹੀ ਆਪਾਂ ਤਾਂ ਗੱਲ ਕਰਨੀ ਸੀ, ਆਪਾਂ ਮੰਗਣਾ ਤਾਂ ਕਾਹਨੂੰ ਸੀਗਾ ਹਨਾ, ਤੇ ਨਾ ਹੀ ਹਨਾ ਵੀ ਇੰਨੀ ਕੁ ਉਹ ਕਰੇ ਪ੍ਰਮਾਤਮਾ ਹਨਾ।
ਜਦੋਂ ਗੁਲਾਬ ਸਿੱਧੂ ਦਾ ਫੋਨ ਆਇਆ?
ਹਾਂਜੀ, ਨਹੀਂ ਮੈਂ ਕੀਤਾ ਵੀਰੇ।
ਤੁਸੀਂ ਤੁਸੀਂ ਕਰਿਆ?
ਮੈਂ ਕੀਤਾ, ਉਹ ਸ਼ੂਟ ਕਰੀ ਜਾਂਦਾ ਸੀਗਾ ਆਪਦੇ ਗਾਣੇ ਦਾ ਕੋਈ ਸ਼ੂਟ ਕਰੀ ਜਾਂਦਾ ਸੀ, ਤੇ ਉਹ ਕਹਿੰਦੇ ਵੀਰੇ ਉਹ ਸ਼ੂਟ ਕਰੀ ਜਾਂਦਾ ਕਹਿੰਦੇ।
ਹੂੰ
ਮੈਂ ਕਿਹਾ ਜਦੋਂ ਵੀਰੇ ਸ਼ੂਟ ਕਰ ਲੈਣਾ ਬਾਈ ਬਣ ਕੇ ਨਾ ਤੁਸੀਂ ਐਂ ਕਹਿ ਦਿਓ ਵੀ ਨਾ ਵੀ ਕਿਰਨਾ ਬਠਿੰਡੇ ਵਾਲੀ ਦਾ ਫੋਨ ਆਇਆਗਾ। ਤੇ ਕਹਿੰਦਾ ਕੋਈ ਅੱਛਾ, ਉਹ ਮੁੰਡੇ ਨੇ ਵੀ ਕਿਹਾ, ਕਹਿੰਦਾ ਅੱਛਾ ਸਾਡੀ ਭੈਣ ਕਿਰਨ ਬਠਿੰਡਾ। ਮੈਂ ਕਿਹਾ ਹਾਂ ਵੀਰੇ, ਜੌਂਡੀ ਵੀਰ ਹੀ ਆ ਸ਼ਾਇਦ ਉਹ ਜਿਹੜਾ ਉਹਨਾਂ ਦਾ ਫੋਨ ਚੱਕਦਾ ਹੁੰਦਾ।
ਹੂੰ
ਕਹਿੰਦਾ ਵੀਰੇ ਸ਼ੂਟ ਕਰੀ ਜਾਂਦਾ ਉਹ।
ਹੂੰ
ਤੇ ਉਹ ਕਿਤੇ ਮੈਨੂੰ ਲੱਗਦਾ ਪਤਾ ਨਹੀਂ ਉਹ ਬਾਈ ਉਹਦੇ ਕੋਲੇ ਗਿਆ ਜਾਂ ਵੀ ਸ਼ੂਟ ਕਰਕੇ ਉਹ ਆਏ ਹਨਾ, ਇਸ ਗੱਲ ਦਾ ਮੈਨੂੰ ਤਾਂ ਨਹੀਂ ਪਤਾ। ਉਹਨੇ ਬਈ ਉਹਨੂੰ ਦੱਸਤਾ ਤੇ ਬਾਈ ਵੀ ਭੱਜਿਆ ਆਇਆ, ਭੱਜਿਆ ਆਇਆ ਤੇ ਮੇਰੇ ਨਾਲ ਗੱਲ ਕੀਤੀ। ਉਹਨਾਂ ਨੇ ਉਧਰੋਂ ਲਾ ਲਿਆ ਫੋਨ। ਮੈਂ ਕਿਹਾ ਬਾਈ ਆਹ ਨੰਬਰ ਤੇ ਫੋਨ ਲਵਾ ਦੀ ਬਾਈ ਬਣ ਕੇ। ਤੇ ਉਹ ਕਹਿੰਦਾ ਅੱਛਾ ਹੈਲੋ, ਹਾਂ ਮੇਰੀ ਭੈਣ, ਮੇਰੀ ਭੈਣ ਕਿਵੇਂ ਆ ਤੂੰ, ਠੀਕ ਹੈ ਮੇਰੀ ਭੈਣ?
ਭਰਾਵਾ ਫੇਰ ਤਾਂ ਮੇਰੇ ਘਰ ਵਾਲਾ ਵੀ ਐਲਡੀ ਬੋਲ ਦਾ ਕੰਮ ਕਰਦਾ, ਉਹ ਸਾਡੇ ਉੱਥੇ ਬਾਹਰ ਬੈਠ ਕੇ ਸੁੱਤੇ ਪਏ ਸੀਗੇ, ਰਾਤ ਦਾ ਕੰਮ ਕਰਕੇ ਆਏ ਸੀ ਰਾਤ ਨੂੰ। ਮੈਂ ਤਾਂ ਬਈ ਉਹਨੂੰ ਵੀ ਸੁੱਤੇ ਪਏ ਨੂੰ ਉਠਾਤਾ, ਮੈਂ ਕਿਹਾ ਸੱਤੇ ਫੋਨ ਆ ਗਿਆ ਬਾਈ ਦਾ। ਮੈਂ ਕਿਹਾ ਮੈਨੂੰ ਤਾਂ ਹਾਏ ਹਾਏ ਮੇਰਾ ਤਾਂ ਮੈਂ ਕਿਹਾ ਬਈ ਪੂਰਾ ਆਪਾਂ ਮੈਂ ਨਾ ਸ਼ੁਰੂ ਤੋਂ ਹੀ ਇਹਦੇ ਗਾਣੇ ਜੇ ਸੁਣਦੀ, ਮੈਨੂੰ ਵਧੀਆ ਬਹੁਤ ਸੋਹਣੇ ਗਾਣੇ ਲੱਗਦੇ ਆ ਬਾਈ ਦੇ।
ਕਮਲੀ ਹੋ ਗਈ ਕਰਨਾ। ਇਮੋਸ਼ਨਲ ਵੀ ਹੋਏ?
ਅਹ ਮੈਂ ਕਿਹਾ ਜੀ ਪੂਰਾ।
ਕਿੰਨਾ ਕੁ ਉਦੋਂ ਵੈਰਾਗ ਆਇਆ?
ਬਰਾਗ ਤਾਂ ਬਈ ਮੈਨੂੰ ਤਾਂ ਹੁਣ ਵੀ ਆ, ਸਾਡੇ ਤਾਂ ਘਰੇ ਹੋਰ ਕਿਸੇ ਕਲਾਕਾਰ ਦੇ ਗਾਣੇ ਨਹੀਂ ਚੱਲਦੇ।
ਜੇ ਹੁਣ ਜੇ ਆਪਾਂ ਗੱਲਬਾਤ ਹੁਣ ਵੀ ਵੈਰਾਗ ਆਉਂਦਾ ਹੋਊਗਾ।
ਬਰਾਗ ਤਾਂ ਹੁਣ ਬਈ ਆਉਣਾ ਹੀ ਹੈਗਾ। ਮੈਂ ਤਾਂ ਤੁਹਾਨੂੰ ਦੱਸ ਦਿੰਨੀ ਆ ਗੱਲ। ਫਿਰ ਉਹਨੇ ਬਾਈ ਨੇ ਆਪਣੇ ਨਾਲ ਗੱਲ ਜਦੋਂ ਕੀਤੀ ਤੇ ਬਾਈ ਨੇ ਆਪਾਂ ਨੂੰ ਬਈ ਪੈਸੇ ਪਾਤੇ।
ਹਾਂ, ਬਣ ਗਿਆ।
ਹੈਂ, ਪੈਸੇ ਜਦੋਂ ਪਾਏ ਭਰਾਵਾ, ਫੇਰ ਤਾਂ ਮੈਂ ਨਾ ਜਮੇ ਹੀ ਮੇਰਾ ਤਾਂ ਸੱਚੀ ਮੈਂ ਤਾਂ ਪਤਾ ਹੀ ਨਹੀਂ ਵੀ ਕੀ ਹੋ ਗਿਆ ਮੈਨੂੰ।
ਆ ਗਿਆ।
ਤੇ ਮੈਂ ਬਾਈ ਨੂੰ ਕਿਹਾ, ਮੈਂ ਨਹੀਂ ਆਪਾਂ ਝੂਠ ਨਹੀਂ ਬੋਲਦੇ ਜਿਹੜੀ ਗੱਲ ਆ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਮੇਰੀ ਫਰਿੱਜ ਟੁੱਟੀ ਪਈ ਆ।
ਅੱਛਾ।
ਤੇ ਗੈਸ ਗੂਸ ਵੀ ਮੈਂ ਕਿਹਾ ਨਾ ਇਹਦਾ ਖਤਮ ਹੋ ਜਾਂਦਾ ਬਹੁਤ ਛੇਤੀ। ਆਪਾਂ ਜਿਹੜੀ ਗੱਲ ਆ ਹਨਾ ਵੀ ਮੂੰਹ ਤੇ ਕ- ਹਾਂ ਦੱਸਣ ਵਾਲੀ।
ਇਹ ਗੱਲ ਉੱਥੇ ਜਾਣੀ ਹੈ ਨਾ।
ਹਾਂ, ਪਹੁੰਚ ਗਈ ਇਹ ਤਾਂ ਗੱਲ।
ਇਹ ਗੱਲ ਪਹੁੰਚ ਜਾਣੀ ਉੱਥੇ
ਫਿਰ ਉਹ ਕਹਿੰਦਾ ਤੂੰ ਆਪਦੇ ਪੈ- ਅਹ ਕਹਿੰਦਾ ਤੇਰਾ ਅਕਾਊਂਟ ਦੇਖ, ਆਜੂ ਤੇਰੀ ਫਰਿੱਜ। ਕਹਿੰਦਾ ਤੂੰ ਮੈਨੂੰ ਇੰਨਾ ਦੱਸ ਦੇ ਵੀ ਆਜੂ ਤੇਰੀ ਫਰਿੱਜ। ਮੈਂ ਕਿਹਾ ਫਰਿੱਜ ਛੱਡ, ਪਤਾ ਨਹੀਂ ਕੀ ਕੀ ਆਜੂਗਾ ਬਾਈ, ਮੈਂ ਕਿਹਾ।
ਬਹੁਤ ਪਾਤੇ ਫਿਰ।
ਤੇ ਹਾਂ, ਤੇ ਫਿਰ- ਹੂੰ ਹੂੰ ਬਾਈ ਦਾ ਆਪਾਂ ਤਾਂ ਕਹਿੰਦੇ ਮਾਲਕਾ ਉਹਨੂੰ ਹੋਰ ਦੇਈ, ਦੁੱਗਣੇ ਦੇਈ ਉਹਨੂੰ।
ਖੁੱਲੇ ਦਿਲ ਨਾਲ ਪਾਤੇ।
ਤੇ ਬਈ ਮੈਂ ਮੈਂ ਸਾਡੇ ਘਰਦਿਆਂ ਨੂੰ ਕਿਹਾ ਵੀ ਮੈਂ ਤਾਂ ਫਰਿੱਜ ਲੈ ਕੇ ਆਉਣੀ ਆ। ਮੈਂ ਤਾਂ ਫਰਿੱਜ, ਮੈਂ ਕਿਹਾ ਮੇਰੇ ਤਾਂ ਫਰਿੱਜ ਉਹ ਆ। ਘਰ ਦੇ ਕਹਿੰਦੇ ਵੀ ਚੱਲ ਕੋਈ ਨਾ, ਮੇਰਾ ਹਜੇ ਟਾਈਮ ਨਹੀਂ ਹੈਗਾ, ਐਲਡੀ ਬੋਲ ਦਾ ਮੈਂ ਕੰਮ ਕਰਦਾ, ਵੀ ਕੋਈ ਨਾ ਜਦੋਂ ਮੈਂ ਵਿਹਲਾ ਹੋਇਆ ਆਪਾਂ ਚੱਕ ਲਿਆਵਾਂਗੇ। ਫਿਰ ਭਰਾਵਾ ਮੰਮੀ ਨੇ ਮੈਨੂੰ ਲੱਗਦਾ ਪੰਦਰਾਂ ਵੀਹ ਦਿਨਾਂ ਬਾਅਦ ਮੈਂ ਫਰਿੱਜ ਲਿਆਉਣੀ ਆ ਹਨਾ। ਫਿਰ ਮੈਂ ਫਰਿੱਜ ਲਿਆਉਣੀ ਆ, ਫਿਰ ਮੈਂ ਇੱਥੇ ਫਰਿੱਜ ਲਿਆ ਕੇ ਫਿਰ ਆਪਾਂ ਦੱਸਤਾ ਲੋਕਾਂ ਨੂੰ, ਜਿੰਨੇ ਵੀ ਮੇਰੇ ਫੋਲੋਵਰ ਸੀਗੇ ਆਪਾਂ ਸਾਰਿਆਂ ਕੋਲੇ ਗੱਲ ਸ਼ੇਅਰ ਕੀਤੀ, ਸਾਰਿਆਂ ਨੇ ਮੈਨੂੰ ਵਧੀਆ ਵਧਾਈਆਂ ਦਿੱਤੀਆਂ। ਫਿਰ ਮੇਰੇ ਭਰਾ ਨੇ ਗੁਲਾਬ ਸਿੱਧੂ ਨੇ ਵੀ ਮੈਨੂੰ ਵਧਾਈਆਂ ਦਿੱਤੀਆਂ ਹਾਂ, ਦਿੱਤੀਆਂ ਬਈ ਉਹਨੇ ਵਧਾਈਆਂ।
ਫਰਿੱਜ ਦੀਆਂ?
ਹੁਣ ਵੀ ਸਾਨੂੰ ਪਰਸੋਂ ਚੌਥੇ ਮੈਨੂੰ ਰਿਕਾਰਡਿੰਗ ਭੇਜੀ ਬਾਈ ਨੇ, ਬਠਿੰਡੇ ਆਇਆ ਸੀਗਾ ਤੇ ਬਠਿੰਡੇ ਆਇਆ ਸੀ, ਉਹਨਾਂ ਦੇ ਡੈਡੀ ਦੇ ਨਾ ਵੀ ਇੱਥੇ ਐਡਮਿਟ ਸੀਗੇ ਦਿੱਲੀ ਹਾਰਟ 'ਚ। ਮੈਨੂੰ ਕਹਿੰਦਾ ਵੀ ਕਿਰਨਾ ਭੈਣੇ ਤੂੰ ਕਿੱਥੇ ਆ, ਮੈਨੂੰ ਮਿਲ ਕੇ ਜਾ ਹੁਣੀ ਆ। ਮੇਰੇ ਤਾਂ ਭਰਾਵਾ ਪਸੀਨੇ ਇੱਥੋਂ ਘਰੋਂ ਹੀ ਛੁੱਟ ਗਏ।
ਅੱਛਾ।
ਸਾਡੇ ਹਾਂ, ਮੈਂ ਤਾਂ ਪਤਾ ਹੀ ਨਹੀਂ ਕੀ ਹੋ ਗਿਆ, ਇੱਥੇ ਤਰੇਲੀਆਂ, ਬੁਰੇ ਹਾਲ, ਬੈਂਕੇ ਦਿਹਾੜੇ ਬਸ ਜਲਦੀ ਜਲਦੀ ਤੱਕ ਕੱਪੜੇ ਬਾਈ ਪਤਾ ਹੀ ਨਹੀਂ ਉਹ ਬਾਈ ਨਾਲ ਪਤਾ ਨਹੀਂ ਦਿਲੋਂ ਕੋਈ ਹਨਾ ਕੋਈ ਪਿਆਰ ਆ ਤੇ ਪਤਾ ਨਹੀਂ ਕੀ ਗੱਲ ਆ, ਕੋਈ ਰੂਹ ਦੀ ਕੋਈ ਗੱਲਬਾਤ ਆ, ਮੈਨੂੰ ਇੰਨਾ ਤਾਂ ਨਹੀਂ ਪਤਾ ਹੈਗਾ, ਉਹ ਤਾਂ ਪਰਮਾਤਮਾ ਨੂੰ ਪਤਾ।
ਖੁਸ਼ੀ 'ਚ ਇੰਨਾ ਹੋ ਜਾਂਦਾ ਤੁਹਾਨੂੰ।
ਪਰ ਮੈਂ ਕਹਿੰਨੀ ਵੀ ਬਾਈ ਵਰਗਾ ਬੰਦਾ ਨਾ ਤਾਂ ਬਈ ਉਹਦੀ ਮਾਂ ਨੇ ਉਹੀ ਜੰਮਿਆ ਇੱਕ, ਮੈਂ ਕਹਿੰਨੀ ਵੀ ਦੂਜਾ ਬੰਦਾ ਹੀ ਨਹੀਂ ਭਰਾਵਾ ਜੰਮਿਆ।
ਮੈਂ ਸੋ- ਉਹਨਾਂ ਨੇ ਛੋਟੇ ਕਲਾਕਾਰਾਂ ਨੂੰ ਬਹੁਤ ਨੂੰ ਸਟੈਂਡ ਕਰਿਆ।
ਮੈਂ ਕਹਿੰਨੀ ਭਰਾਵਾ ਮੇਰਾ ਫੀਤਾ ਖੁੱਲ ਗਿਆ ਉੱਥੇ। ਮੈਂ ਜਾ ਰਹੀ, ਮੈਨੂੰ ਕਹਿੰਦਾ ਤੂੰ ਲਿਫਟ ਚੜ੍ਹ ਕੇ ਆ ਜੀ ਭੈਣੇ। ਮੈਂ ਆਪਦਾ ਸਾਰਾ ਪਰਿਵਾਰ ਲੈ ਗਈ ਰਾਤ ਨੂੰ।
ਲੈ ਗਈ ਜਦੋਂ ਤੇ ਬਾਈ ਉਹਨੇ ਜਾਣ ਸਾਰ ਤਾਂ ਪਹਿਲਾਂ ਉਹਨੇ, ਆਪਾਂ ਨਹੀਂ ਝੂਠ ਬੋਲਦੇ, ਮੇਰੀ ਕੁੜੀ ਨੂੰ ਪੈਸੇ ਫੜਾ ਤੇ।
ਹੂੰ
ਮਨ ਸਾਨੂੰ ਤਾਂ ਐਂ ਸੀਗਾ ਵੀ ਕੋਈ ਨਾ ਉਹ ਚੀਜ਼ ਕੋ- ਕਹਿੰਦਾ ਅੱਜ ਤੈਨੂੰ ਚੀਜ਼ ਦੇਵਾਂ, ਤੇ ਸਾਨੂੰ ਨਹੀਂ ਸੀ ਪਤਾ।
ਗੱਲ ਕਰਕੇ ਤੁਹਾਡੇ ਹੁਣ ਅੱਖਾਂ 'ਚ ਪਾਣੀ ਭਰਿਆ ਗੁਲਾਬ ਸਿੱਧੂ ਦੀਆਂ ਨਾ।
ਬਾਈ ਮੈਂ ਤਾਂ ਬਸ ਪੁੱਛਣਾ ਭਰਾਵਾ, ਮੈਂ ਬਹੁਤ ਅਸੀਂ ਤਾਂ ਉਹਨੂੰ ਉਹ ਕਰਦੇ ਆ। ਮੈਂ ਕਹਿੰਦੀ ਅਸੀਂ ਸਵੇਰੇ ਜਦੋਂ ਉੱਠਦੇ ਆ, ਅਸੀਂ ਤਾਂ ਬਈ ਆਪਦੇ ਬਾਈ ਦੇ ਗਾਣੇ ਸੁਣ ਲਾ ਲੈਂਦੇ ਆ। ਗੁਲਾਬ ਸਿੱਧੂ ਤੋਂ ਬਿਨਾਂ ਅਸੀਂ ਗਾਣੇ ਹੀ ਨਹੀਂ ਸੁਣਦੇ ਕਿਸੇ ਦਾ।
ਕੀਰਤਨ ਨਹੀਂ ਸੁਣਦੇ?
ਹੈਂ? ਨਹੀਂ, ਅਸੀਂ ਤਾਂ ਮਾਤਾ ਦੀਆਂ ਭੇਟਾਂ ਹੀ ਸ਼ਨੀਵਾਰ ਨੂੰ ਸੁਣਦੇ ਆ, ਝੂਠ ਨਹੀਂ ਬੋਲ, ਪਰ ਉਹ ਪਹਿਲਾਂ ਅਸੀਂ ਬਾਈ ਦੇ ਦਰਸ਼ਨ ਕਰਦੇ ਆ।
ਮਾਤਾ ਦੇ ਭੇਟਾ, ਹਾਂ, ਰੱਬ ਹੀ ਹੈ ਤੁਹਾਡੇ ਲਈ ਤਾਂ।
ਮੇਰੇ ਲਈ ਤਾਂ ਬਈ ਰੱਬ ਆ ਉਹ, ਇੰਨੀ ਇੱਜ਼ਤ ਕਰਦਾ ਬੰਦਾ। ਮੈਂ ਕਹਿੰਦੀ ਆ ਫੀਤੇ ਖੁੱਲ ਗਏ ਭਰਾਵਾ ਮੇਰੇ, ਬੰਦਾ ਮੇਰੇ ਪੈਰਾਂ 'ਚ ਡਿੱਗ ਪਿਆ, ਇਹ ਉੱਤੇ ਕੀ ਹੋ ਸਕਦਾ?
ਦੱਸੋ, ਐਡਾ ਸਟਾਰ ਹੋ।
ਮੇਰੇ ਫੀਤੇ ਬੰਨਣ ਲੱਗ ਗਿਆ। ਮੇਰੇ ਘਰ ਵਾਲੇ ਨੇ ਉਹਦੇ ਮਸਾਂ ਹੱਥ ਚੱਕੇ, ਮਸਾਂ ਉਹਨੂੰ ਮੇਰੇ ਪੈਰਾਂ 'ਚ।
ਵੀਡੀਓ ਵੀਡੀਓ ਹੈ ਉਹ ਬੜੀ ਕੋਈ?
ਨਹੀਂ, ਫੀਤਿਆਂ ਵਾਲੀ ਨਹੀਂ ਬਣਾਈ ਵੀਰੇ ਅਸੀਂ। ਨਹੀਂ ਨਹੀਂ, ਐ ਤਾਂ ਆਪਾਂ ਕਾਹਦੇ ਵਾਸਤੇ ਮੇਰਾ ਭਰਾ।
ਅੱਛਾ, ਨਹੀਂ ਕਈ ਵਾਰ ਹੁੰਦਾ ਆਪਾਂ ਬਣਾ ਲੈਂਦੇ ਆ ਵੈਸੇ।
ਹਾਂ, ਉੱਥੇ ਲੋਕ ਬਹੁਤ ਜਾਣੇ ਸੀ ਬਣਾਉਣ ਵਾਲੇ, ਉਹਨਾਂ ਨੇ ਬਣਾਈ, ਪਰ ਮੇਰੇ ਉਹਨੇ ਚੈਨਲ ਤੇ ਵੀ ਉਹ ਪ੍ਰਮੋਸ਼ਨ ਫ੍ਰੀ 'ਚ ਕਰਤੀ ਵਿਚਾਰੇ ਨੇ।
ਹੂੰ
ਕਹਿੰਦਾ ਮੇਰੀ ਭੈਣ ਆ, ਤੁਸੀਂ ਇਹਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ YouTube ਤੋਂ, ਮੇਰੀ ਭੈਣ ਗੱਡੀ ਲਵੇ।
ਹੂੰ
ਉਹ ਮੈਂ ਕਹਿ ਬੈਠੀ, ਮੈਂ ਕਿਹਾ ਮੈਂ ਤਾਂ ਫੋਰਚੂਨਰ ਲੈਣੀ।
ਹੂੰ
ਉਹ ਕਹਿੰਦਾ ਫੋਰਚੂਨਰ ਆਪਣੇ ਘਰੇ ਖੜੀ ਆ, ਉਹ ਲੈ ਜਾ ਕਰ।
ਹੂੰ
ਕਹਿੰਦਾ ਤੂੰ ਤੇਰੇ ਵਾਸਤੇ ਕਹਿੰਦਾ ਮੈਂ ਗੱਡੀ ਲੈਣੀ ਆ, ਕਿਹੜੀ ਤੇਰੀ ਭੈਣ ਗੱਡੀ ਲਊਗੀ? ਸੋਚੀ ਗਿਆ, ਪਤਾ ਨਹੀਂ ਉਹਨੇ ਖਣੀ ਕਿਹੜੀ ਕੋਈ ਉੱਤੇ ਹੀ ਆ ਸਾਰਿਆਂ ਤੋਂ ਗੱਡੀ ਜੀ ਉਹ। ਕਹਿੰਦਾ ਮੇਰੀ ਭੈਣ ਉਹ ਗੱਡੀ ਲਊਗੀ, ਤੇ ਕਹਿੰਦਾ ਬਾਕੀ ਕਹਿੰਦਾ ਵੀ ਮੈਂ ਵੀ ਮੇਰੀ ਭੈਣ ਨੂੰ ਕਹਿ ਦਾਂ ਵੀ ਲੈ ਭੈਣੇ ਤੇਰੀ ਗੱਡੀ ਦੇਖ ਵੀ ਮੈਂ ਲੈ ਕੇ ਜਾਣੀ ਆ। ਫੇਰ ਤਾਂ ਬਾਈ ਪਤਾ ਹੀ ਨਹੀਂ, ਮੈਂ ਕਹਿੰਦੀ ਬਾਈ ਉਹ ਤਾਂ
ਜਿਹੜੇ ਜਿਹੜੇ ਤੇਰੇ ਵਿਰੋਧੀ ਸੁ- ਸੁਣਦੇ ਹੋਣਗੇ ਤੈਨੂੰ ਉਦੋਂ ਵੀ ਵੀ ਫੋਰਚੂਨਰ ਹੋਣੀ ਆ, ਫਿਰ ਕੈਪਸੂਲ ਉਹਨੇ ਦਿੱਤਾ ਹੋਊ ਤੇਜ਼ਾਬ ਦਾ।
ਵਿਰੋਧੀ ਹਾਂ ਤੇਜ਼ਾਬ ਦੇ ਕੈਪਸੂਲ ਤਾਂ ਫਿਰ ਉਹਨਾਂ ਨੇ ਆਪ ਹੀ ਖਾ ਲਏ ਹੋਣਗੇ,
ਹਾਂ, ਲਵ ਹੀਰੇ ਵਾਲਾ ਹਨਾ ਲਾ।
ਉਹ ਤਾਂ ਉਹਨਾਂ ਨੇ ਆਪ ਹੀ ਖਾ ਲਏ ਹੋਣਗੇ। ਬਈ ਆਪਾਂ ਮੇਰੀ ਗੱਲ ਸੁਣ ਲਓ ਭਰਾਵਾ, ਆਪਾਂ ਭੈਣ ਨੂੰ ਮਿਲੇ ਅਫਸਾਨਾ ਖਾਨ ਨੂੰ, ਆਪਾਂ ਨੂੰ ਆਦੇ ਪ੍ਰੋਗਰਾਮ ਤੇ ਬੁਲਾਇਆ, ਠੀਕ ਹੈ, ਬੜੀ ਰਿਸਪੈਕਟ ਕੀਤੀ। ਆਪਾਂ ਕਹਿੰਦੇ ਉਹ ਵੀ ਪ੍ਰਮਾਤਮਾ ਜਿਉਂਦੇ ਵਸਦੇ ਰੱਖੇ, ਪ੍ਰਮਾਤਮਾ ਉਹਨਾਂ ਨੂੰ ਵੀ ਤਰੱਕੀਆਂ ਦੇਵੇ, ਹਨਾ। ਬੜਾ ਵਧੀਆ ਉਹਨਾਂ ਨੇ ਵੀ ਆਪਣਾ ਇੱਜ਼ਤ ਮਾਣ ਕੀਤਾ।
ਕਿਰਨਾ, ਮੈਂ ਸੁਣਿਆ ਬੜੀ ਗਰੀਬੀ ਚੋਂ ਆਏ ਤੁਸੀਂ ਹਨਾ।
ਤੇ
ਸਭ ਤੋਂ ਅਮ, ਛੋਟੀ ਉਮਰ ਸੀ ਤੁਹਾਡੀ ਜਿੱਦਣ ਮੈਰਿਜ ਹੋ ਜਾਂਦੀ ਆ, ਪੰਦਰਾਂ ਸਾਲ ਦੀ ਉਮਰ ਸੀ ਤੁਹਾਡੀ।
ਹਾਂਜੀ, ਪੰਦਰਾਂ ਸਾਲ ਦੀ ਉਮਰ 'ਚ ਭਰਾਵਾ ਵਿਆਹ ਹੋ ਗਿਆ। ਚਾਰ ਜਵਾਕਾਂ ਦਾ ਪਿਓ ਸੀਗਾ ਜਿਹਦੇ ਨਾਲ ਆਪਣੀ ਮੈਰਿਜ ਹੁੰਦੀ ਆ।
ਹੂੰ
ਸਾਨੂੰ ਤਾਂ ਪਤਾ ਨਹੀਂ ਸੀਗਾ ਉਹ, ਸਾਡੇ ਵੈਸੇ ਤਾਂ ਪਿੰਡ ਦਾ ਜਵਾਈ ਸੀਗਾ, ਪਰ ਸਾਡੇ ਪਿੰਡ 'ਚ ਉਹਨਾਂ ਨੂੰ ਘੱਟ ਜਾਣਦੇ ਸੀ।
ਨਹੀਂ ਕਿਸਮਤ ਰਲੀ ਤੇ ਠੱਗੀ ਵੱਜੀ ਤੇ ਤੁਹਾਡਾ ਸੰਜੋਗ ਹੀ ਲਿਖੇ ਸੀ।
ਇਹਨੂੰ ਆਪਾਂ ਨਾ ਤਾਂ ਬਈ ਅਹ, ਠੱਗੀ ਕਹਿ ਸਕਦੇ ਆ, ਹਨਾ। ਚਲੋ ਕਿਸਮਤ 'ਚ ਸੀਗਾ ਇੰਨਾ ਕੁ।
ਨਹੀਂ ਵਿਚੋਲੇ ਨੇ ਉਹਲਾ ਰੱਖਿਆ।
ਵਿਚੋਲੇ ਵੀ ਆਪਣੇ ਪਿੰਡ ਦੇ ਹੀ ਸੀਗੇ ਬਾਈ, ਉਹ ਬਸ ਉਹਨਾਂ ਦੀ ਵਿਆਹ ਸੀਗਾ, ਹਨਾ, ਉਹਨਾਂ ਦੇ ਵਿਆਹ ਸੀਗਾ।
ਹੂੰ
ਉਹ ਆਪਾਂ ਗੱਲ ਜੀ ਮੈਂ ਤਾਂ ਕਹਿੰਦੀ ਵੀ ਮੈਂ ਮਨ ਨਹੀਂ ਕਰਦਾ ਉਹ ਗੱਲਾਂ ਛੇੜਨ ਨੂੰ, ਕਿਉਂਕਿ ਮੈਂ ਬੜੀ ਬਾਈ ਉਸ ਘਰੇ ਮੈਂ ਦੁੱਖ ਬੜੇ ਦੇਖੇ ਆ।
ਹੂੰ ਗਰੀਬੀ ਚੋਂ ਗੁਜ਼ਰੇ ਹੋਏ ਆ।
ਉਸ ਬੰਦੇ ਨੇ ਦਾਰੂ ਪੀ ਕੇ ਆਪਾਂ ਨੂੰ ਕੁੱਟ ਮਾਰ, ਮੈਂ ਕਹਿੰਦੀ ਬਾਈ ਮੇਰੇ ਨਾਲ ਬੜੀ ਉਹ ਬੰਦੇ ਨੇ, ਮੈਂ ਅੱਠ ਨੌ ਸਾਲ ਰਹਿ ਤਾਂ ਆਈ ਉਹਨਾਂ ਦੇ ਨਾਲ, ਹਨਾ। ਉਹ ਬੰਦੇ ਨੇ ਆਪਾਂ ਨੂੰ ਝੂਠ ਬੋਲ ਕੇ ਵਿਆਹ ਕੀਤਾ ਵੀ ਸਾਡਾ ਬਠਿੰਡੇ ਦੇ ਵਿੱਚ ਆਪਦਾ ਘਰ ਹੈ, ਆਹ ਚਵਾਰਾ ਜੀ ਮੁੰਡੇ ਦਾ, ਤੇ ਉਹ ਚਵਾਰਾ ਸੀਗਾ ਉਹਦੇ ਭਰਾ ਦਾ, ਠੀਕ ਹੈ।
ਹੂੰ ਹੂੰ
ਉਹ ਬੰਦਾ ਵੀ ਆਪਦੇ ਸਹੁਰਿਆਂ ਦੇ ਵਿੱਚ ਪਹਿਲਾਂ ਵਾਲੇ ਚ ਬਾਹਲਾ ਰਹਿੰਦਾ ਸੀਗਾ, ਸਾਡੇ ਕੋਲੇ ਘੱਟ ਰਹਿੰਦਾ ਸੀਗਾ।
ਹੂੰ
ਆਪਾਂ ਨੂੰ ਇੱਕ ਬਸ ਇੰਨਾ ਵੀ ਵਿਆਹ ਕੇ ਲੈ ਗਿਆ ਸੀਗਾ, ਪਰ ਉਸ ਤੋਂ ਬਾਅਦ ਉਹ ਬੰਦੇ ਨੇ ਆਪਣੀ ਕਦਰ ਨਹੀਂ ਪਾਈ ਭਰਾਵਾ। ਮੇਰਾ ਮੁੰਡਾ ਇਹ ਸੀਗਾ ਸੱਤ ਕੁ ਸਾਲ, ਪੰਜ ਕੁ ਸਾਲ ਦਾ ਸੀਗਾ ਜਦੋਂ ਉਹ ਬੰਦਾ ਵੀ ਹੋਰ ਲੇਡੀਜ਼ ਘਰੇ ਲਿਆਇਆ ਸੀਗਾ। ਅੱਜ ਵੀ ਉਸੇ ਨਾਲ ਹੀ ਰਹੀ ਜਾਂਦਾ, ਕਿਰਾਇਆਂ ਤੇ ਭੌਂਕਦੇ ਫਿਰਦੇ ਆ।
ਹੂੰ
ਤੇ ਸਾਨੂੰ ਮੈਨੂੰ ਘਰੋਂ ਕੱਢਤਾ ਸੀਗਾ, ਮੈਨੂੰ ਘਰੋਂ ਕੱਢਤਾ ਤੇ ਆਪਾਂ ਬਈ ਫਿਰ ਲੋਕਾਂ ਦੇ ਘਰਾਂ 'ਚ ਕੰਮ ਕੀਤਾ, ਝੂਠ ਨਹੀਂ ਬੋਲਦੇ, ਬਿਨਾਂ ਪੈਸਿਆਂ ਤੋਂ। ਲੋਕਾਂ ਨੇ ਮੈਥੋਂ ਕੁੱਟ ਮਾਰ ਕਰਕੇ ਕੰਮ ਕਰਾਉਣਾ।
ਕਰੰਟ ਵੀ ਕਹਿੰਦੇ ਲੱਗਦਾ ਸੀ ਤੁਹਾਨੂੰ?
ਤੇ ਹਾਂ, ਉਹ ਲਾਂਦਾ ਸੀਗਾ, ਹਾਂ ਉਹ ਕਰੰਟ ਲਾ, ਉਹ ਤਾਂ ਤਾਰਾਂ ਨਾਲ ਲਾ ਲੁੰਦਾ ਸੀ ਉਹ।
ਕਰੰਟ।
ਫਿਰ ਉਹਨਾਂ ਨੂੰ ਗਲੀ ਵਾਲੇ ਉਹਨਾਂ ਨੂੰ ਬਹੁਤ ਕੁੱਟਿਆ ਸੀਗਾ।
ਕਿਹੜਾ ਕਰੰਟ ਸੀ? ਆਹ ਹੀ ਬਿਜਲੀ ਵਾਲੀ?
ਬਿਜਲੀ ਵਾਲੀਆਂ ਤਾਰਾਂ ਤੇ ਲਾਉਂਦਾ ਸੀਗਾ ਬਾਈ ਮੈਨੂੰ, ਜਿਹੜੀਆਂ ਉੱਤੇ ਹੁੰਦੀਆਂ ਛੱਤਾਂ ਦੇ। ਮੈਨੂੰ ਥੱਲੇ ਤੋਂ ਘੜੀਸ ਕੇ ਲੈ ਗਿਆ ਸੀ ਬਾਲਾਂ ਤੋਂ ਖਿੱਚ ਕੇ, ਤੇ ਫਿਰ ਮੈਨੂੰ ਕੋਠੇ ਤੇ ਲੈ ਗਿਆ ਤੇ ਫਿਰ ਉੱਥੇ ਲੋਕਾਂ ਨੇ ਵੀ, ਗਲੀ ਵਾਲਿਆਂ ਨੇ ਬਹੁਤ ਕੁੱਟਿਆ ਉਹਨੂੰ। ਫਿਰ ਉਹ ਰਾਤ ਨੂੰ ਭੱਜ ਗਿਆ ਵੀ ਤੜਕੇ ਨੂੰ ਮੈਨੂੰ ਉਹ ਹੋਊਗੀ, ਬੇਇੱਜ਼ਤੀ ਹੋਊਗੀ ਆਪਦੇ ਸਹੁਰਿਆਂ ਦੀ। ਕਹਿਣ ਦਾ ਮਤਲਬ ਬਈ ਉਹ ਆਪਦੇ ਸਹੁਰਿਆਂ 'ਚ ਨਾ ਉੱਥੇ ਉਹਦੀਆਂ ਸਾਲੀਆਂ ਸੂਲੀਆਂ ਜਿਹੀਆਂ ਸੀਗੀਆਂ ਵੀ ਜਵਾਨ ਸੀਗੀਆਂ। ਪਰ ਇੱਕ ਗੱਲ ਆ ਭਰਾਵਾ, ਡਰ ਕੇ ਕਹਿੰਦੇ ਆ ਮਹਾਰਾਜ ਤੋਂ, ਜਿਨ੍ਹਾਂ ਨੇ ਉਹਨਾਂ ਨੇ ਮੇਰੇ ਨਾਲ ਕੀਤੀਆਂ ਬਈ ਸਾਰੇ ਮਰ ਗਏ।
ਅੱਛਾ।
ਮੈਨੂੰ ਨਹੀਂ ਪਤਾ ਵੀ ਉਹ ਕੀ ਗੱਲ ਹੋਈ ਆ, ਕੀ ਬਾਤ ਹੋਈ ਆ। ਜਿਨ੍ਹਾਂ ਜਿਨ੍ਹਾਂ ਨੇ ਮੇਰੇ ਨਾਲ ਕੀਤੀਆਂ ਉਹਨਾਂ ਦੇ ਜਵਾਨ ਤਾਂ ਬਈ ਪੁੱਤ ਮਰ ਗਏ।
ਹੂੰ
ਠੀਕ ਆ, ਆਪਣੇ ਵੀ ਆਪਾਂ ਧੀ ਪੁੱਤ ਹੈਗੇ ਆ, ਪਰ ਆਪਾਂ ਨਹੀਂ ਖੁਸ਼ੀ ਨਹੀਂ, ਆਪਾਂ ਫੇਰ ਵੀ ਉਹਨਾਂ ਦੇ ਗਏ।
ਜੀ।
ਮੈਂ ਹੁਣ ਗਈ ਆ ਉਹਨਾਂ ਦੇ, ਪਿਛਲੇ ਸਾਲ ਉਹ- ਉਹਨਾਂ ਦੀ ਕੁੜੀ ਮਰ ਗਈ ਜਵਾਨ, ਜਿਹਦੇ ਪਿੱਛੇ ਆਪਣੇ ਕੁੱਟਮਾਰ ਹੁੰਦੀ ਸੀ, ਮੁੰਡਾ ਮਰ ਗਿਆ ਵਿਚਾਰੀ ਦਾ। ਆਪਾਂ ਫੇਰ ਵੀ ਅਫਸੋਸ ਕਰਨ ਵਾਸਤੇ ਉਹਨਾਂ ਨਾਲ ਗਏ ਵੀ ਨਹੀਂ, ਰੱਬ ਤਾਂ ਸਭ ਤੇ ਖੜਾ ਹੈਗਾ।
ਜਿਹੜੀ ਤੁਹਾਡੀ ਸੌਕਣ ਸੀ, ਦੂਜੀ ਵਾਰ ਵਿਆਹ ਸੀ ਉਹਦੇ ਉਹਦੇ
ਉਹ ਹਾਂ, ਉਹ ਤਾਂ ਮਰ ਗਈ ਸੀ ਨਾ ਕੁੜੀ ਵਿਚਾਰੀ। ਉਹ ਆਪਦੇ ਫਿਰ ਪਹਿਲਾਂ ਵਾਲੇ ਸਹੁਰਿਆਂ ਦੇ ਵਿੱਚ ਜਾਣੀ ਵੀ ਉਹ ਨਾ ਉਹਦੀਆਂ ਚਾਚੀਆਂ, ਚਾਚੀ ਸੱਸਾਂ ਦੀਆਂ ਕੁੜੀਆਂ ਕੜੀਆਂ ਵੀ ਲੱਲਾ ਭੱਬਾ ਜਿਹਾ ਸੀਗਾ। ਜਾਣੀ ਦੀ ਹੁਣ ਕਹਿਣ ਦਾ ਮਤਲਬ ਸੌ ਹੱਥ ਰੱਸਾ ਸਿਰੇ ਤੇ ਗੰਢ ਬਈ, ਉਹ ਇੱਜ਼ਤ ਦਾ ਹੌਲਾ ਬੰਦਾ ਸੀਗਾ।
ਜੀ। ਕਹਿੰਦੇ ਜਦੋਂ ਏਡੀ ਵੱਡੀ ਠੱਗੀ ਵੱਜੀ, ਵਿਚੋਲੇ ਨੂੰ ਘਰੇ ਬੁਲਾ ਕੇ ਪੁੱਛਿਆ ਨੀ ਵੀ ਤੂੰ ਸਾਡੇ ਨਾਲ ਏਡੀ ਵੱਡੀ ਠੱਗੀ ਮਰਵਾਤੀ ਹੈ?
ਨਹੀਂ, ਉਹ ਤਾਂ ਫਿਰ ਬਾਈ ਥੋੜੀ ਜਿਹੀ ਆਪਦੀ ਵੀ ਆਪਣੀ ਗਲਤੀ ਆ, ਆਪਾਂ ਜਿਹੜੀ ਗੱਲ ਆ। ਮੈਂ ਨਾ ਵੀ ਮੈਨੂੰ ਉਹ ਸਾਡੇ ਪਿੰਡ ਦੀ ਸੀਗੀ, ਉਹ ਸਾਡੇ ਪਿੰਡ ਆਉਂਦੀ ਆ ਹਨਾ। ਮੈਂ ਉਹਨੂੰ ਪੁੱਛਿਆ, ਉਹ ਮੈਂ ਲੱਗਦੀ ਸਾਡੇ ਨੋਹਾਂ ਦੇ ਥਾਂ ਤੇ ਸੀ। ਉਹ ਮੈਨੂੰ ਕਹਿੰਦੀ ਇਹ ਤਾਂ ਸ਼ਹਿਰ 'ਚ ਰਹਿੰਦੇ ਆ। ਮੈਨੂੰ ਸ਼ੌਂਕ ਸੀਗਾ ਸ਼ਹਿਰ 'ਚ ਰਹਿਣ ਦਾ।
ਸ਼ਹਿਰ 'ਚ ਫਸ ਗਈ, ਸ਼ਹਿਰ ਹੀ ਬਣ ਗਈ।
ਹਾਂ, ਉਹ ਮੈਨੂੰ ਕਹਿੰਦੀ ਵੀ ਮੈਨੂੰ ਮੇਰੇ ਪਾਪੇ ਨੂੰ ਪੁੱਛ ਲਿਆ ਉਹਨੇ ਵੀ ਬਾਬਾ ਮੈਂ ਦੋ ਚਾਰ ਦਿਨ ਵੀ ਕੁੜੀ ਨੂੰ ਲੈ ਜਾਂ, ਵੀ ਇਹ ਕਹਿੰਦੀ ਆ ਸਾਡੇ ਕੋਲੇ ਰਹਿਣ ਨੂੰ। ਤੇ ਬਸ ਮੈਂ ਉਹ ਉਹ ਮੇਰੇ ਪਾਪਾ ਕਹਿੰਦਾ ਵੀ ਮੇਰੇ ਪਾਪੇ ਨੇ ਜਵਾਬ ਦੇਤਾ। ਜਿਹੜੇ ਪਹਿਲਾਂ ਵਾਲੇ ਸਾਡੇ ਬਜ਼ੁਰਗ ਸੀ ਨਾ, ਉਦੋਂ ਸਾਡੇ ਟਾਈਮਾਂ 'ਚ ਬਈ ਕੁੜੀਆਂ ਨੂੰ ਇੰਨੀ ਖੁੱਲ੍ਹ ਨਹੀਂ ਦਿੱਤੀ ਜਾਂਦੀ ਸੀ। ਫੇਰ ਵੀ ਮੈਂ ਚੋਰੀਓਂ ਬਾਗੀ ਉਹਦੇ ਨਾਲ, ਉਹ ਉਹਦੀ ਸੱਸ ਨਾਲ ਮੈਂ ਚੋਰੀਓਂ ਜਾਂਦੀ ਆ ਹਨਾ। ਤੇ ਚਲੋ ਸਾਰੇ ਕਹਿਣ ਲੱਗ ਗਏ ਮੇਰੇ ਪਾਪੇ ਨੂੰ, ਚੱਲ ਕੋਈ ਨਾ ਬਾਬਾ ਵੀ ਆਪਦੇ ਹੀ ਆ, ਵੀ ਨਾ ਰਹਿ ਗਏ, ਉਹ ਕਿਹੜਾ ਵੀ ਕੋਈ ਬਗਾਨੇ ਆ, ਚੱਲ ਆਪਦੇ ਥਾਂ ਤੇ ਹੀ ਗਈ ਆ। ਇਹਨੇ ਵੀ ਗਾਂਹ ਇੱਥੇ ਬਈ ਗਾਈਆਂ ਮੱਝਾਂ ਰੱਖ ਰੱਖੀਆਂ ਸੀ ਜਨਾਨੀ ਨੇ। ਇਹਨੇ ਭਰਾਵਾ ਮੈਨੂੰ ਨਾ ਤੜਕੇ ਦਾਤੀ ਪੱਲੀ ਫੜਾ ਦਿੰਦੀ ਤੇ ਮੈਂ ਨਾ ਵੀ ਇਧਰੋਂ ਲੋਕਾਂ ਦੇ ਪਲਾਟਾਂ ਚੋਂ ਕੰਧਾਂ ਟੱਪ ਟੱਪ ਕੇ ਪੱਠੇ ਮੈਨੂੰ ਸਾਰਾ ਦਿਹਾੜੀ ਬਈ ਇਹਨੇ ਪੱਠੇ ਢੋਣ ਤੇ ਲਾ ਰੱਖਣਾ।
ਪੱਠੇ ਕੁੱਤਣੇ।
ਸਾਰਾ ਦਿਹਾੜੀ ਮੈਨੂੰ ਨਲਕਿਆਂ ਤੋਂ ਪਾਣੀ, ਨਲਕਾ ਇਹਨਾਂ ਦੇ ਘਰੇ ਨਹੀਂ ਲੱਗਿਆ ਸੀਗਾ।
ਤੇ ਭਾਈ ਮੈਂ ਨਲਕਾਂ ਤੋਂ ਲੋਕਾਂ ਦੇ ਪਾਣੀ ਭਰੀ ਜਾਂਦੀ ਰਹਿੰਦੀ। ਉਧਰ ਧੋਬੀਆਣੇ ਦੀ ਗੱਲ ਹੈ ਇਹ, ਉਦੋਂ ਤੁਹਾਨੂੰ ਪਤਾ ਹੀ ਆ ਹਨਾ, ਤੇ ਹੁਣ ਤਾਂ ਚਲੋ ਬਹੁਤ ਸਹੂਲਤਾਂ ਹੋ ਗਈਆਂ। ਤੇ ਫਿਰ ਇਹਨਾਂ ਦਾ ਜਿਹੜਾ ਵੱਡਾ ਜਵਾਈ ਸੀਗਾ, ਉਹਨੇ ਮੈਨੂੰ ਉਹੀ ਕੁੱਟ ਦੇਣਾ।
ਹੂੰ।
ਉਹ ਮੈਨੂੰ ਉਹੀ ਕੁੱਟ ਦਿੰਦਾ ਜੇ ਮੈਂ ਉੱਥੇ ਕਿਸੇ ਆਂਢ ਗੁਆਂਢ ਦੇ ਘਰੇ ਜਾ ਵੜਦੀ ਤੇ ਉਹਨੇ ਮੈਨੂੰ ਭਰਾਵਾ ਉਹੀ ਕੁੱਟ ਦੇਣਾ। ਮੈਂ ਕਹਿਣ ਦਾ ਮਤਲਬ ਬਈ ਮੈਂ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੇਖਿਆ, ਸੁੱਖ ਤਾਂ ਮੈਂ ਦੇਖਿਆ ਨਹੀਂ। ਪਹਿਲਾਂ ਮੈਂ ਆਪਦੇ ਪੇਕਿਆਂ ਦੇ ਘਰੇ, ਠੀਕ ਹੈ, ਮੇਰੀ ਮੰਮੀ ਵਿਚਾਰੀ ਨਾ ਗੋਹਾ ਕੂੜਾ ਕਰਦੀ ਸੀਗੀ ਤੇ ਪਹਿਲਾਂ ਭੱਠੇ ਦਾ ਕੰਮ ਕਰਦੇ ਸੀਗੇ। ਚਲੋ ਭਰਾ ਆਪੋ ਆਪਣੇ ਹਨਾ, ਆਪੋ ਆਪਣੇ ਵਿਆਹ ਹੋ ਗਏ, ਚਲੋ ਆਪਾਂ ਕਹਿੰਦੇ ਵਧੀਆ ਪ੍ਰਮਾਤਮਾ ਉਹਨਾਂ ਨੂੰ ਰਾਜੀ ਖੁਸ਼ੀ ਰੱਖੇ। ਫਿਰ ਮੇਰੀ ਮੰਮੀ ਵਰਗੇ ਅਸੀਂ ਭੱਠਾ ਇੱਥੇ ਕੰਮ ਕਰਨ ਲੱਗ ਗਏ ਗੋਹੇ ਕੂੜੇ ਦਾ। ਇਹਨੇ ਮੇਰੇ ਘਰ ਵਾਲੇ ਨੇ ਮੈਨੂੰ ਕੁੱਟ ਮਾਰ ਕੇ ਕੱਢ ਦੇਣਾ। ਇਹਨੇ ਮੈਨੂੰ ਆਪਦੇ ਕੋਲੇ ਦਸ ਕੁ ਦਿਨ ਹੀ ਰੱਖਣਾ, ਉਸ ਤੋਂ ਬਾਅਦ ਕਦੇ ਬਾਂਹ ਤੋੜ ਦੇਣੀ। ਫਿਰ ਵੀ ਮੈਂ ਆਪਦੇ ਪਿੰਡ ਚੱਲ ਜਾਣਾ, ਉੱਥੇ ਫਿਰ ਅਸੀਂ ਗੋਹੇ ਕੂੜੇ ਕਰਕੇ ਫਿਰ ਅਸੀਂ ਰੋਟੀ ਖਾਂਦੇ ਸੀਗੇ। ਫਿਰ ਉਸ ਤੋਂ ਬਾਅਦ ਭਰਾਵਾ ਆਪਣਾ ਬੰਦਾ ਆਪਾਂ ਨੂੰ ਘਰੋਂ ਕੱਢਦਾ ਹਨਾ, ਆਪਾਂ ਵੀ ਕਮਰਾ ਲੈ ਲਿਆ ਕਿਰਾਏ ਤੇ। ਇਹ ਵਿਚਾਰਾ ਸੀਗਾ ਉਦੋਂ ਪੰਜ ਕੁ ਸਾਲ ਦਾ ਤੇ ਅੱਜ ਇਹਦੀ ਉਮਰ ਬਾਈ ਤੇਈ ਸਾਲ ਦੀ ਹੋ ਗਈ। ਆਪਾਂ ਬਾਈ ਜ਼ਿੰਦਗੀ ਦੇ ਵਿੱਚ ਉਹ ਕੰਮ ਛੱਡਿਆ ਹੀ ਨਹੀਂ ਕੋਈ ਵੀ ਜਿਹੜਾ ਆਪਾਂ ਕ- ਕਹਿਣ ਦਾ ਮਤਲਬ ਆਪਾਂ ਉਹ ਕੰਮ ਸਾਰੇ ਕੀਤੇ ਹੋਏ ਆ।
ਕਿਰਨ, ਮੈਂ ਤੁਹਾਡੀ ਗੱਲ ਰੋਕਦਾ ਸੀ, ਜਦੋਂ ਤੁਹਾਡੀ ਉਧਰੋਂ ਤੁਹਾਨੂੰ ਕੁੱਟਦਾ ਮਾਰਦਾ ਸੀ, ਦੂਜੀ ਵਾਰ ਤੁਸੀਂ ਸੈਕਿੰਡ ਮੈਰਿਜ ਕਰਾ ਲਈ ਸੀ ਤੇ ਨਹੀਂ ਕਰਾਈ?
ਨਹੀਂ, ਉਸ ਤੋਂ ਬਾਅਦ ਤਾਂ ਹਜੇ ਨਹੀਂ ਸੀ ਕਰਾਈ, ਇਹ ਤਾਂ ਮੈਂ ਤੇਰਾਂ ਦੇ ਵਿੱਚ ਕਰਾਈ ਆ। ਫਿਰ ਆਪਣੀ ਜ਼ਿੰਦਗੀ ਦੇ ਵਿੱਚ ਦੋ ਹਜ਼ਾਰ ਤੇਰਾਂ ਚ ਬੰਦਾ ਆਉਂਦਾ ਇੱਕ ਐਡਾ ਵਧੀਆ ਨਾਈਸ ਸ਼ਖਸ ਆ ਉਹ, ਬਹੁਤ ਘੈਂਟ ਬੰਦਾ ਗਾ। ਨਾ ਬਈ ਦਾਰੂ ਪੀਂਦਾ, ਨਾ ਬੀੜੀ, ਨਾ ਜਰਦਾ, ਨਾ ਸਿਗਰਟ, ਨਾ ਹੀ ਅਸੀਂ ਆਪਦੇ ਅੰਦਰ ਐਂਟਰ ਹੋਣ ਦਿੰਨੇ ਆ ਬੀੜੀ ਜਰਦੇ ਵਾਲੇ ਬੰਦੇ ਨੂੰ। ਤੇ ਮੁੜ ਕੇ ਆਪਣਾ ਹੁਣ ਪਰਿਵਾਰ, ਮੈਂ ਹੁਣ ਮੈਂ ਬਹੁਤ ਸੌਖੀ ਆ।
ਫਿਰ
ਹੁਣ ਮੈਂ ਉਹਦੇ ਨਾਲ ਚੌੜ ਕਰਦੀ ਰਹਿੰਦੀ, ਉਹਨਾਂ ਨਾਲ ਵੀ ਮੈਂ ਚੌੜ ਕਰਦੀ ਰਹਿੰਦੀ, ਮੈਨੂੰ ਕਦੇ ਕੁਝ ਨਹੀਂ ਕਿਹਾ ਉਹਨੇ।
ਜਿਵੇਂ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਲੱਗੇ, ਉਦੋਂ ਬਾਅਦ ਬਣਾਉਣ ਲੱਗੇ ਸੈਕਿੰਡ ਮੈਰਿਜ ਬਾਅਦ?
ਹਾਂਜੀ ਹਾਂਜੀ।
ਬਾਅਦ ਚ ਬਣਾਉਣ ਲੱਗੇ?
ਬਾਅਦ ਚ।
ਫਿਰ ਕਿਸਮਤ ਕਿਰਨਾਂ ਦੀ ਖੁੱਲਦੀ ਹੈ ਤੇ ਉਹਦੀ?
ਕਿਸਮਤ ਸਾਡੀ ਦੋਨਾਂ ਦੀ ਖੁੱਲ ਗਈ ਫਿਰ ਤਾਂ।
ਦੋਨਾਂ ਦੀ ਖੁੱਲ੍ਹ ਗਈ?
ਨਹੀਂ, ਉਹ ਤਾਂ ਵਿਚਾਰਾ ਆਪਦਾ ਬਹੁਤ ਵਧੀਆ ਬਾਈ ਕੰਮ ਕਰਦਾ। ਉਹ ਤਾਂ ਸ਼ੁਰੂ ਤੋਂ ਹੀ ਐਲਡੀ ਬੋਲ ਦਾ ਕੰਮ ਕਰਦਾ ਸੀ। ਪਹਿਲਾਂ ਡੀਜੇ ਵਾਲੀ ਸੇਠੀ ਸਾਊਂਡ ਵਾਲਿਆਂ ਨਾਲ ਲੱਗਿਆ ਰਿਹਾ ਉਹ ਕਿੰਨਾ ਚਿਰ। ਫਿਰ ਮੈਂ ਵੀ ਮੈਂ ਦੋ ਸਾਲ ਬਾਈ ਮਾਤਾ ਦੇ ਜਾਂਦੀ ਰਹੀ ਪਟਿਆਲੇ। ਮੈਂ ਮਾਤਾ ਨੂੰ ਬਸ ਇੱਕ ਹੀ ਗੱਲ ਕਹੀ, ਮਾਤਾ ਮੈਂ ਕਿਹਾ ਵੀ ਤੂੰ ਮੈਨੂੰ ਦੁੱਖ ਪੇਕਿਆਂ ਦੇ ਘਰੇ ਵੀ ਬਹੁਤ ਦਿੱਤੇ ਆ ਤੇ ਇੱਥੇ ਵੀ ਮੈਨੂੰ ਬਹੁਤ ਦਿੱਤੇ। ਹੁਣ ਮੈਂ ਕਿਹਾ ਤੂੰ ਮੈਨੂੰ ਜ਼ਿੰਦਗੀ ਦੇ ਵਿੱਚ ਨਾ ਬਸ ਤੇਰੇ ਤੋਂ ਮੈਨੂੰ ਇੱਕ ਹੀ ਉਮੀਦ ਆ, ਮੈਨੂੰ ਇੱਕ ਤੂੰ ਸ਼ਖਸ ਮਿਲਾ ਇਹੋ ਜਿਹਾ ਜੀਵਨ ਸਾਥੀ ਵੀ ਨਾ ਤਾਂ ਦਾਰੂ ਪੀਂਦਾ ਹੋਵੇ, ਨਾ ਜਰਦਾ, ਬੀੜੀ, ਸਿਗਰਟ, ਇਹੋ ਜਿਹਾ ਕੰਮ ਕੁਛ ਨਾ ਕਰਦਾ ਹੋਵੇ, ਸੋਹਣਾ ਮੈਂ ਕਿਹਾ ਰੱਜ ਕੇ ਹੋਵੇ, ਮੇਰੇ ਤੋਂ ਵੀ ਸੋਹਣਾ ਹੋਵੇ। ਬਾਈ ਮੇਰੀ ਮਾਤਾ ਨੇ ਉਹੀ ਗੱਲ ਸੁਣੀ ਹੋਈ ਆ, ਤੁਸੀਂ ਰੀਲਾਂ 'ਚ ਵੇਖਿਆ ਹੀ ਹੋਣਾ ਸ਼ਾਇਦ ਮੇਰੇ ਘਰ ਵਾਲਾ, ਤੇ ਮੇਰੇ ਨਾਲੋਂ ਤਾਂ ਉਹ ਸੌ ਗੁਣੇ ਸੋਹਣਾ ਗਾ। ਠੀਕ ਹੈ, ਮੈਂ ਤਾਂ ਡਰਦੀ ਉਹਦੇ ਨਾਲ ਬਾਜ਼ਾਰ ਹੀ ਨਹੀਂ ਜਾਂਦੀ।
ਮਿਲਾਪ ਕਿੱਦਾਂ ਹੁੰਦਾ ਫਿਰ ਪਹਿਲਾਂ?
ਮਲਾਪ ਬਸ ਆਈ ਤੇਰੇ ਮੇਰੇ ਕੇ ਭੈਣ ਭਰਾ ਅਗਲੇ ਕਹਿ ਦਿੰਦੇ ਆ ਭਾਈ ਵੀ ਕਿੰਨਾ ਕੁ ਚਿਰ ਹਨਾ ਤੁਸੀਂ ਐਂ ਇਕੱਲੇ ਜ਼ਿੰਦਗੀ ਕੱਟੋਗੇ, ਤੇ ਬਸ ਆਪਣਾ ਐਂ ਕਿਸੇ ਨੇ ਆਪਣਾ ਵੀ ਅ, ਸਾਡੀ ਦੇਖਾ ਦਿਖਾਈ ਕਰਾ ਕੇ ਤੇ ਗੱਲਬਾਤ ਕਰਾ ਕੇ।
ਉਹ ਕੁਆਰਾ ਸੀ?
ਹਾਂ, ਉਹ ਕੁਵਾਰਾ ਹੈਗਾ। ਆਪਾਂ ਕੋਰਟ ਮੈਰਿਜ ਕਰਾ ਕੇ ਫਿਰ।
ਤੁਹਾਡੇ ਬੱਚੇ ਸੀ?
ਮੇਰਾ ਤਾਂ ਇੱਕ ਬੇਟਾ ਸੀਗਾ ਵੀ ਆਪਾਂ ਝੂਠ ਨਹੀਂ ਬੋਲਦੇ।
ਉਹਨੇ ਸਵੀਕਾਰ ਕਰ ਲਿਆ, ਮਨਜ਼ੂਰ ਆ ਮੈਨੂੰ?
ਉਹ ਪਤਾ ਗ- ਗੱਲ ਕੀ ਹੈ ਬਾਈ, ਬਸ ਸਾਨੂੰ ਅਸੀਂ ਇੱਕ ਦੂਜੇ ਨੂੰ ਦੇਖਿਆ, ਸਾਨੂੰ ਵਧੀਆ ਲੱਗਿਆ।
ਦਿਲ ਮਿਲਿਆ ਦੇ ਮੇਲੇ।
ਹਾਂਜੀ, ਤੇ ਕੌਣ ਗੁਰੂ ਤੇ ਕੌਣ ਚੇਲੇ।
ਚੇਲੇ, ਹਾਂ।
ਬਸ ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਅਗਲਿਆਂ ਨੂੰ ਵਧੀਆ ਲੱਗਿਆ ਹੋਣਾ। ਇਹ ਪਤਾ ਕੀ ਹੈ ਬਾਈ, ਇਹ ਜਿਹੜਾ ਬੰਦਾ ਨਾ ਸਾਡਾ, ਇਹ ਮੇਰਾ ਦੁੱਖ ਦਰਦ ਸਮਝਦਾ।
ਹੂੰ।
ਇਹ ਜਿੱਦੇ ਸਾਡੀ ਅਸੀਂ ਵੀ ਸਾਨੂੰ ਕੋਈ ਦਿਖਾਉਂਦਾ ਆਪਸ ਵਿੱਚ ਦੀ, ਠੀਕ ਹੈ, ਉਹਦੇ ਮੈਂ ਇਹਨੂੰ ਸਾਰੀਆਂ ਗੱਲਾਂ ਉਹਦੀਆਂ ਵੀ ਦੱਸ ਚੁੱਕੀ ਸੀ।
ਹੂੰ। ਪਹਿਲਾਂ ਕਿਤਾਬ ਖੋਲਤੀ।
ਆਪਾਂ ਸਾਰਾ ਖੋਲਤਾ ਸੀਗਾ ਵੀ ਭਾਈ ਦੇਖ, ਮੈਂ ਤਾਂ ਮਹੰਤਾਂ ਦੇ ਘਰੇ ਮੈਂ ਕੰਮ ਕੀਤਾ, ਕੱਪੜੇ ਧੋਂਦੀ ਰਹੀ ਆ, ਮਿਸਤਰੀਆਂ ਨਾਲ ਭਾਈ ਆਪਾਂ ਦਿਹਾੜੀ ਕੀਤੀ ਆ, ਠੀਕ ਹੈ, ਨਰਮਾ ਬਈ ਮੈਂ ਚੁਗਦੀ ਰਹੀ ਆ, ਠੀਕ ਹੈ, ਤੇ ਲੋਕਾਂ ਦੇ ਵੀ ਝਾੜੂ ਪੋਚੇ ਆਪਾਂ ਕਰਦੇ ਰਹੇ ਆ, ਠੀਕ ਹੈ।
ਹੂੰ। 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 ਹੂੰ।
ਕੱਲ ਨੂੰ ਤੈਨੂੰ ਕੋਈ ਗੱਲ ਕਹਿ ਦੇ, ਦੇਖ ਮੈਂ ਇਕੱਲੀ ਰਹਿੰਦੀ ਸੀ, ਮੇਰੀ ਜ਼ਿੰਦਗੀ ਦੇ ਵਿੱਚ ਇਕੱਲੀ ਦੇ ਵਿੱਚ ਕੋਈ ਸੌ ਭਾਈ ਇਹੋ ਜਿਹੇ ਤੈਨੂੰ ਕੱਲ ਨੂੰ ਕਹਿ ਦੇ ਵੀ ਇਹ ਤਾਂ ਭਾਈ ਉੱਥੇ ਜਾਂਦੀ ਸੀ ਜਾਂ ਇੱਥੇ ਜਾਂਦੀ ਸੀ, ਵੀ ਤੂੰ ਵੇਖ ਲੈ ਮਨ ਤੇਰਾ ਹੁਣ ਹੈਗਾ ਜਾਂ ਕਿਵੇਂ ਵੀ।
ਹੂੰ। ਹੂੰ।
ਇਹ ਕਹਿੰਦਾ ਵੀ ਨਹੀਂ, ਆਪਣੇ ਆਪਾਂ ਭਰਾਵਾ ਕੱਲ ਵੀ ਸੋਣਾ ਸੀ, ਆਪਾਂ ਅੱਜ ਵੀ ਸੋਣਾ।
ਹੂੰ।
ਜਿਹੜੀ ਗੱਲ।
ਫਿਰ ਉਹਨੇ ਮਨਜ਼ੂਰ ਆ ਕਹਿੰਦਾ ਮੈਨੂੰ?
ਹਾਂ, ਸਾਨੂੰ ਪੰਦਰਾਂ ਸਾਲ ਹੋ ਗਏ ਬਈ।
ਉਸ ਤੋਂ ਬਾਅਦ ਫਿਰ?
ਹਾਂ।
ਦੂਜੀ ਮੈਰਿਜ ਹੋਈ ਨੂੰ?
ਹਾਂਜੀ, ਪੰਦਰਾਂ।
ਵਧੀਆ ਇੰਜੋਏ ਹੋ ਰਿਹਾ ਜ਼ਿੰਦਗੀ ਦਾ?
ਮੈਂ ਕਿਹਾ ਜੀ ਬਾਈ, ਅਸੀਂ ਕਿਰਾਏ ਤੇ ਰਹਿੰਦੇ ਸੀ ਭਰਾਵਾ, ਸਾਡਾ ਸੜਿਆ ਜਿਹਾ ਕਮਰਾ ਸੀਗਾ, ਤੇ ਵਿਆਹ ਤੋਂ ਇਹ ਤੀਜੇ ਦਿਨ ਬਾਅਦ ਚ ਦੋ ਤਿੰਨ ਦਿਨ ਦੀ ਇਹਨੂੰ ਛੁੱਟੀ ਪੈਂਦੀ ਆ ਹਨਾ ਕੰਮ ਤੋਂ।
ਹੂੰ ਹੂੰ।
ਇਸ ਬੰਦੇ ਨੇ ਭਰਾਵਾ ਗੱਟਾ ਲਿਆਂਦਾ ਕਲੀ ਦਾ, ਮੈਨੂੰ ਬਿਨਾਂ ਪੁੱਛੇ ਤੋਂ। ਮੇਰਾ ਤਾਂ ਇਹਨੇ ਕਮਰਾ ਕਿਰਾਏ ਵਾਲਾ ਸਾਰਾ ਸਮਾਨ ਤਾਂ ਮੇਰੇ ਕੋਲੇ ਭਰਾਵਾ ਕਿਹੜਾ ਸੀ, ਆਪਾਂ ਤਾਂ ਝੂਠ ਨਹੀਂ ਬੋਲਦੇ। ਸਾਡੇ ਕੋਲ ਤਾਂ ਭਰਾਵਾ ਇੱਕ ਪੱਲੀ ਸੀਗੀ, ਅਸੀਂ ਤਾਂ ਪੱਲੀ ਲੈ ਕੇ ਪੈ ਜਾਂਦੇ ਸੀ ਮਾਂ ਪੁੱਤ, ਥੱਲੇ ਪਰਾਲੀ ਵਿਛਾਈ ਸੀ।
ਬਹੁਤ ਗਰੀਬੀ ਵੇਖੀ ਹੈ ਨਾ।
ਮੈਂ ਕਹਿੰਦੀ ਬਾਈ ਗਰੀਬੀ ਤਾਂ ਤੁਸੀਂ ਪੁੱਛੋ ਨਾ ਭਰਾਵਾ।
ਅੱਜ ਜੇ ਉਹ ਦਿਨ ਯਾਦ ਕਰਦਾ ਬੰਦਾ ਇਮੋਸ਼ਨਲ ਹੋ ਜਾਂਦਾ ਨਾ, ਵੀ ਜੇ ਮੈਂ ਉਹ ਵੀ ਪੱਲੀ ਦੀ ਗੱਲ ਸੁਣਾਈ ਤੁਸੀਂ ਵੀ ਪੱਲੀ ਥੱਲੇ ਪਰਾਲੀ
ਮੈਂ ਤਾਂ ਦੱਸ ਦਿੰਦੀ ਹਾਂ ਭਰਾਵਾ, ਮੇਰਾ ਪਾਪਾ ਮਰ ਗਿਆ, ਠੀਕ ਆ, ਤੇ ਮੇਰਾ ਪਿਓ ਮਰਦਾ ਤੇ ਮੇਰੀ ਨਾ ਸਪੋਰਟ ਖਤਮ ਹੁੰਦੀ ਆ।
ਹੂੰ। ਹੂੰ।
ਮੇਰੇ ਭੈਣ ਭਰਾ ਜਿਹੜੇ ਉਹ ਆਪਣੀ ਬਿਲਕੁਲ ਸਪੋਰਟ ਕਰਨੀ ਬੰਦ ਕਰ ਦਿੰਦੇ ਆ, ਕਿਉਂਕਿ ਉਹਨਾਂ ਦੇ ਵਿਆਹ ਹੋਏ ਹੁੰਦੇ ਆ।
ਹੂੰ ਹੂੰ ਹੂੰ।
ਜਿਹੜਾ ਮੇਰਾ ਪਿਓ ਸੀ, ਮੇਰਾ ਪੂਰਾ ਸਟੈਂਡ ਲੈਂਦਾ ਸੀਗਾ।
ਹੂੰ।
ਮਾਂ ਮੇਰੀ ਭਰਾਵਾ ਦਿਮਾਗ ਤੇ ਲੋਡ ਪੈ ਗਿਆ ਉਹਦੇ, ਠੀਕ ਹੈ।
ਹੂੰ।
ਮਾਂ ਮੇਰੀ ਭੈਣ ਕੋਲੇ ਕਦੇ ਵਿਚਾਰੀ ਕਿੱਥੇ, ਮੇਰਾ ਬਈ ਆਪਦਾ ਘਰ ਹੈ ਨਹੀਂ ਸੀ ਵੀ ਮੈਂ ਮੈਂ ਮਾਂ ਨੂੰ ਆਪਦੇ ਕੋਲੇ ਰੱਖ ਲਾਂ।
ਹੂੰ।
ਪਰ ਮੈਂ ਅੱਜ ਬਈ ਜਦੋਂ ਮੈਂ ਉਹਨਾਂ ਦੀਆਂ ਫੋਟੋਆਂ ਦੇਖਦੀ ਆ ਵੀ ਜਿਹੜੀ ਚੀਜ਼ ਮੇਰੀ ਮਾਂ ਔਰ ਮੇਰਾ ਪਿਓ ਚਾਹੁੰਦੇ ਸੀ ਨਾ, ਅੱਜ ਉਹ ਸਾਰਾ ਕੁਝ ਮੇਰੇ ਕੋਲ ਹੀ ਆ।
ਹੂੰ। ਹੂੰ। ਜੇ ਅੱਜ ਮਾਤਾ ਵੇਖਦੀ ਹੁੰਦੀ।
ਮੈਂ ਕਹਿੰਦੀ ਬਈ ਉਹਨਾਂ ਦੀਆਂ ਦਿਲਾਂ ਦੀਆਂ ਆਹ ਚੀਜ਼ ਉਹ ਮੰਗਦੇ ਸੀ ਵੀ ਕਦੇ ਜਦੋਂ ਮੈਨੂੰ ਇਹਨੇ ਕੁੱਟ ਮਾਰ ਕੇ ਕੱਢ ਦੇਣਾ ਨਾ, ਤੇ ਮੇਰਾ ਪਿਓ ਵਿਚਾਰਾ ਸੋਚਦਾ ਵੀ ਮੇਰੀ ਧੀ ਦਾ ਕਿੱਦੇ ਘਰ ਬਣੂਗਾ, ਮੇਰੀ ਧੀ ਕਿੱਦੇ ਆਪਦੇ ਘਰੇ ਸੌਖੀ ਰਹੂਗੀ।
ਹੂੰ। ਹੂੰ।
ਮੈਂ ਬਈ ਉੱਥੇ ਪਿੰਡ ਵੀ ਜਦੋਂ ਕਿਸੇ ਦੇ ਘਰ ਬਾਰ ਦੇਖਦੀ ਮੇਰੇ ਪੇਕਿਆਂ ਦੇ, ਲੋਕਾਂ ਦੇ ਫਰਸ਼ਾਂ ਲੱਗੀਆਂ ਹੋਈਆਂ, ਕਹਿਣ ਦਾ ਮਤਲਬ ਵੀ ਜਿਹੜਾ ਮੈਂ ਆਹ ਆਪਦਾ ਮਹਿਲ ਖੜਾ ਕੀਤਾ, ਇਹ ਮੇਰਾ ਮਹਿਲ ਆ ਬਈ।
ਹੂੰ। ਹੂੰ।
ਇਹ ਮੇਰਾ ਮਹਿਲ ਆ, ਮੈਂ ਸਿਰਫ ਉਹਨਾਂ ਨੂੰ ਵੇਖ ਕੇ ਹੀ ਖੜਾ ਕੀਤਾ। ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਜਿੱਦੇ ਅਸੀਂ ਇੱਥੇ ਜ਼ਮੀਨ ਲੈਂਦੇ ਆ ਨਾ, ਮੈਂ ਆਪਦੇ ਘਰ ਵਾਲੇ ਨੂੰ, ਮੇਰੇ ਘਰ ਵਾਲੇ ਨੇ ਮੇਰੀ ਚੱਲਣ ਵੀ ਦਿੱਤੀ ਆ, ਆਹ ਤਮੰਨਾ ਉਹਨੇ ਮੇਰੀ ਪੂਰੀ ਕੀਤੀ ਆ। ਜਿੱਦੇ ਮੈਂ ਇੱਥੇ ਜ਼ਮੀਨ ਲੈ ਕੇ ਛੱਡੀ, ਤੇ ਮੈਂ ਨਾ ਕਿਤਾਬ ਚੱਕ ਲਈ ਇੱਕ ਹਨਾ, ਮੈਂ ਉਹਦੇ ਘਰ ਵਾਲੇ ਨੂੰ ਕਿਹਾ ਨਾ, ਮੈਂ ਕਿਹਾ ਇਹਦਾ ਨਕਸ਼ਾ ਤੂੰ ਬਣਾ, ਆਏਂ ਬਣਾ। ਮੈਂ ਕਿਹਾ ਮੈਂ ਕਿਹਾ ਦੋ ਕਮਰੇ ਹੋਣ, ਆਏ ਬਰਾਂਡਾ ਹੋਵੇ, ਇੱਥੇ ਰਸੋਈ ਹੋਵੇ। ਤੇ ਮੇਰੇ ਘਰ ਵਾਲੇ ਨੇ ਮੇਰੀ ਉਵੇਂ ਹੀ ਰੀਝ ਪੂਰੀ ਕਰਤੀ।
ਹੂੰ।
ਜਦੋਂ ਰੀਝ ਪੂਰੀ ਕਰਦਾ ਤੇ ਮੈਂ ਇੱਥੇ ਅਸੀਂ ਮਿਸਤਰੀ ਨੂੰ ਕਿਸੇ ਨੂੰ ਮਿਲਦੇ ਆ ਤੇ ਅਸੀਂ ਉਹਨੂੰ ਵਿਖਾਉਂਦੇ ਆ। ਮੈਂ ਕਿਹਾ ਵੀਰੇ ਵੀ ਇਹਦੇ ਵਿੱਚੋਂ ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਵੀ ਆਊਟ, ਜਿਵੇਂ ਆ ਮੈਂ ਮੇਰਾ ਨਕਸ਼ਾ ਨਾ ਇਹ ਹਾਂ, ਮੈਂ ਕਿਹਾ ਉਵੇਂ ਹੀ ਬਣਨਾ ਚਾਹੀਦਾ, ਮੈਨੂੰ ਕੋਈ ਸ਼ਹਿਰ ਦੇ ਮਕਾਨ ਨਹੀਂ ਚਾਹੀਦੇ।
ਤਾਂ ਸੇਮ ਬਣਨਾ ਚਾਹੀਦਾ।
ਮੈਨੂੰ ਉਹ ਕਹਿੰਦਾ ਨਹੀਂ ਭੈਣੇ ਤੂੰ ਪਿੱਛੇ ਐਂ ਕਰ ਲਾ, ਨਹੀਂ ਤੂੰ ਐਂ ਕਰ ਲਾ। ਮੈਂ ਕਿਹਾ ਨਾ, ਮੈਂ ਜਿਵੇਂ ਮੈਨੂੰ ਪਤਾ ਵੀਰੇ, ਮੈਨੂੰ ਜਦੋਂ ਮੈਂ ਪਿੰਡ ਕਿਸੇ ਦੇ ਘਰੇ ਵੜਦੀ ਸੀ ਨਾ, ਟੀਵੀ ਦੀ ਮੈਨੂੰ ਬਹੁਤ ਸ਼ੌਂਕ ਸੀ ਟੀਵੀ ਦੇਖਣ ਦਾ, ਤੇ ਉਦੋਂ ਕਿਸੇ ਕਿਸੇ ਦੇ ਸਾਡੇ ਪਿੰਡ ਟੀਵੀ ਹੁੰਦੇ ਸੀ।
ਹੂੰ। ਹੂੰ।
ਮੈਨੂੰ ਕਹਿੰਦੇ ਸੀ ਨਾ ਅਸੀਂ ਪੋਚੇ ਲਾਏ ਆ ਕਮ- ਅਹ ਤੇ ਜੋੜੇ ਪਿੱਛੇ ਲਾ ਕੇ ਆ,
ਹੂੰ।
ਤੇ ਠੰਡੀ ਫਰਸ਼ ਹੋਣੀ ਉਹਨਾਂ ਦੀ। ਮੈਂ ਭਰਾਵਾ ਫਰਸ਼ ਤੇ ਹੀ ਬੈਠੀ ਰਹਿਣਾ, ਕਿਉਂਕਿ ਬੱਚਾ ਬੁੱਧੀ ਸੀਗੀ, ਨਹੀਂ ਇੰਨੀ ਨੌਲੇਜ ਹੁੰਦੀ ਸੀ। ਪਰ ਮੈਂ ਉਹ ਅੱਜ ਬਈ ਆਪਦੇ ਦਿਲ ਦੀਆਂ ਨਾ ਤਮੰਨਾ ਮੈਂ ਪੂਰੀ ਕਰ ਚੁੱਕੀ ਹਾਂ।
ਅੱਜ ਤੁਹਾਨੂੰ ਇਮੋਸ਼ਨਲ ਹੋ ਗਈ ਭੈਣ, ਕਿਉਂਕਿ ਪੁਰਾਣੇ ਸਮੇਂ ਗਰੀਬੀ 'ਚ ਉੱਠੇ ਹੋਏ ਆ, ਗਰੀਬੀ ਵੇਖੀ ਹੋਈ ਹੈ। ਜਿਸ ਨੇ ਗਰੀਬੀ ਆਪਦੇ ਪਿੰਡ ਦੇ ਹੰਢਾਈ ਹੋਵੇ, ਤੇ ਕਹਿੰਦੇ ਹੁੰਦੇ ਆ ਵੀ ਬਾਅਦ ਚ ਗਰੀਬੀ, ਬੁਢਾਪੇ 'ਚ ਗਰੀਬੀ ਅੱਜ ਕੱਟਣਾ ਔਖਾ, ਜੇ ਪਹਿਲਾਂ ਗਰੀਬੀ ਕੱਟ ਲਏ ਬੰਦਾ ਠੀਕ ਰਹਿੰਦਾ। ਭੈਣ ਪੱਲੀ ਥੱਲੇ ਪਰਾਲੀ ਵਿਛਾ ਕੇ ਪੱਲੀ ਤੇ ਪੈਂਦੇ ਰਹੇ। ਅੱਜ ਪਰਮਾਤਮਾ ਨੇ ਇਹਦੇ ਘਰੇ ਰੰਗ ਭਾਗ ਲਾਏ ਆ, ਬਹੁਤ ਵਧੀਆ ਮਕਾਨ ਹੈ ਜਿਸ ਘਰੇ ਅਸੀਂ ਬੈਠੇ ਹਾਂ, ਬਹੁਤ ਸੋਹਣਾ ਮਕਾਨ ਹੈ।